ਕੀ ਨਾਮ ਹੈ ਵੀਰ ਜੀ ਤੁਹਾਡਾ ਬਲਜਿੰਦਰ ਸਿੰਘ ਜੀ ਬਲਜਿੰਦਰ ਜੀ ਤੁਹਾਡੀ ਗੱਡੀ ਦੇ ਚਾਰ ਟਾਇਰ ਚੋਰੀ ਹੋਏ ਆ ਤੁਸੀਂ ਲੋਕਲੋਂ ਪਟਿਆਲੇ ਤੋਂ ਕਿੱਥੋਂ ਬਾਹਰੋਂ ਆਏ ਸੀ ਨਹੀਂ ਸਰ ਇਹ ਕੁਝ ਦਿਨ ਪੜਦੇ ਆ ਜੀ ਅਸੀਂ ਉਸ ਨੂਰ ਏਰੀਆ ਤੋਂ ਆ ਤੇ ਅਸੀਂ ਯੂਨੀਵਰਸਿਟੀ ਪੜਦੇ ਰਾਤ ਤੋਂ ਗੱਡੀ ਖੜਾਈ ਸੀ 4 ਅੱਠ ਵਜੇ ਸਾਢੇ 4 5 ਵਜੇ ਗੱਡੀ ਖੜਾਈ ਆ ਸਵੇਰੇ ਆ ਕੇ 8 ਵਜੇ ਦੇਖਿਆ ਗੱਡੀ ਦਾ ਕੋਈ ਟਾਇਰ ਨਹੀਂ ਗੱਡੀ ਤਾਂ ਖੜੀ ਆ ਅਜੇ ਮੀਨਾ ਘੋਇਆ ਵੀ ਟਾਇਰ ਤੇ ਲਾਏ ਨਵੇਂ ਪਾਇਆ ਨੂੰ 80000 ਦੇ ਪੈਸੇ ਨੂੰ 80 85000 ਦੇ ਨਵੇਂ ਅੱਧ ਕੋਈ ਸਾਰੀ ਲੈ ਗਿਆ। ਤੁਸੀਂ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ? ਅੰਮ੍ਰਿਤਸਰ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਣੇ ਕਿ ਅਸੀਂ ਇੱਕ ਉਹ ਸੁਸਾਇਟੀ 'ਚ ਰਹੈਣਾ ਜਿੱਥੇ ਕਿ ਆਮ ਲੋਕ ਰਹਿੰਦੇ ਨੇ, ਪਟਿਆਲੇ ਦੇ ਰਹੇ ਸ਼ੀਲੋ ਰਹਿੰਦੇ ਨੇ। ਜੋ ਉੱਥੇ ਵੀ ਇਹ ਕੋਈ ਹੋ ਰਿਹਾ ਫਿਰ ਅਸੀਂ ਬਾਰੇ ਬਾ ਐਕਸਪੈਕਟ ਕੀ ਕਰੀਏ। ਇਹ ਦੂਜੇ ਨਾਲ ਅਸੀਂ ਐਕਸਪੈਕਟ ਕਰੀ ਕੀ ਸਕਦੇ ਹਾਂ ਕਿ ਇਹ ਉਹ ਏਰੀਆ 'ਚ ਹੋ ਰਿਹਾ। ਨਾਲ ਉਹਰੇ ਕੱਲੀ ਮੇਰੀ ਕਲੀਨਰੇ ਬਹੁਤ ਸਾਰ ਗੱਡੀਆਂ ਵੀ ਖੜੀਆਂ ਹੁੰਦਾ ਟੰਡ ਟੰਡ ਤੇ 15-20 ਗੱਡੀਆਂ ਖੜੀਆਂ ਹੁੰਦੀਆਂ ਨੇ ਮੈਨੂੰ 4-5 ਮਹੀਨੇ ਹੋ ਚੁੱਕੇ ਨੇ ਉਰੇ ਗੱਡੀ ਖੜਾਉਂਦੇ ਨੂੰ ਕਦੇ ਕੁਝ ਨਹੀਂ ਹੋਇਆ ਤੇ ਹੁਣ ਅੱਜ ਰਾਤ ਪਤਾ ਨਹੀਂ ਕੀ ਸੀ ਕਿ ਸਾਰੇ ਟਾਇਰੀ ਲਾ ਕੇ ਲੈ ਗਿਆ ਤੇ ਹੁਣ ਦੇਖੋ ਕੋਈ ਅਸੀਂ ਕੈਮਰੇ ਕੂਰ ਚੈੱਕ ਕਰ ਰਹੇ ਆਂ ਜੇ ਕੁਝ ਪਤਾ ਲੱਗੇ ਫਿਰ ਦੱਸਾਂਗੇ ਅੱਗੇ ਬੁਖੀੜੂ ਠੀਕ ਮੇਰਾ ਨਾਮ ਪੁਪਿੰਦਰ ਸਿੰਘ ਚੋਹਾਨਾ ਹੈ ਮੈਂ ਅਰਬਨ ਸਟ੍ਰੀਟ ਮਾਨਸੇਵਾ ਮੰਚ ਯੂਵੋ ਮੋਰਚਾ ਦਾ ਪ੍ਰਧਾਨ ਆਂ ਜਦੋਂ ਮੈਨੂੰ ਇਸ ਘਟਨਾ ਬਾਰੇ ਪਤਾ ਲੱਗਿਆ ਇਹ ਬਹੁਤ ਹੀ ਮੰਦ ਭਾਗੀ ਘਟਨਾ ਕੱਟੀ ਹੈ ਕਿਉਂਕਿ ਜਿਹੜੀ ਸਾਡੀ ਕਲੋਨੀ ਇੱਕ ਵੀਆਈਪੀ ਕਲੋਨੀ ਮੰਨੀ ਜਾਂਦੀ ਹੈ ਸਾਰੇ ਪੜੇ ਲਿਖੇ ਲੋਕ ਰਹਿੰਦੇ ਆ ਵੀਆਈਪੀ ਲੋਕ ਰਹਿੰਦੇ ਆ ਸੜਕਾਂ ਇੰਨੀਆਂ ਵਧੀਆ ਨੇ ਲੇਕਿਨ ਇਹ ਦੇਖੋ ਇਸ ਲੈਂਡ ਦੇ ਵਿੱਚ ਘੱਟੋ-ਘੱਟ ਦੇਲੀ ਦੀ 15 ਤੋਂ 20 ਗੱਡੀਆਂ ਰੋਜ਼ ਖੜੀਆਂ ਆ ਤੁਸੀਂ ਉੱਧਰ ਨੀਂਗਾ ਮੈਂ ਉੱਧਰ ਹੀ ਖੜੀਆਂ ਆ ਅੱਜ ਜਿਹੜੀ ਇਹ ਘਟਨਾ ਭਾਈ ਸਾਹਿਬ ਨਾਲ ਹੋਈ ਹੈ ਸਾਡੇ ਕਿਰਾਏਦਾਰ ਆਰੇ ਜਿਹੜੇ ਲੋਕਲ ਕਿਰਾਏਦਾਰ ਰਹਦੇ ਆ ਪੜਨ ਵਾਲੇ ਬੱਚੇ ਆ ਜੀ ਇਹਨਾਂ ਨਾਲ ਇੰਨੀ ਯਾਨੀ ਕਿ ਮਾਰੀ ਘਟਨਾ ਹੋਈ ਹੈ ਇਹਦਾ ਅਸੀਂ ਕੋਈ ਉਹ ਨੀ ਕਰ ਸਕਦੇ ਬਿਆਨ ਨਹੀਂ ਕਰ ਸਕਦੇ ਇਹਦੇ ਵਾਸਤੇ ਪ੍ਰਸ਼ਾਸਨ ਨੂੰ ਥੋੜਾ ਆਪਣੇ ਕਾਨੂੰਨ ਅਧਾਰੇ ਨੂੰ ਥੋੜਾ ਵਧਾਣਾ ਪਊਗਾ ਸਿਕਿਉਰਿਟੀ ਸਿਸਟਮ ਨੂੰ ਠੀਕ ਕਰਨਾ ਪਊਗਾ ਅਰਬਨ ਸਟੇਟ ਪੁੱਡਾ ਪ੍ਰਸ਼ਾਸਨ ਨੂੰ ਵੀ ਇਹਦੇ ਉੱਤੇ ਨਿਗਰਾਨੀ ਰੱਖਣੀ ਪਊਗੀ ਕਿਉਂਕਿ ਕਲੋਨੀ ਜਦੋਂ ਕੱਟੀ ਗਈ ਸੀ ਸਾਨੂੰ ਪ੍ਰੋਪਰ ਇਹ ਕਿਹਾ ਗਿਆ ਸੀਗਾ ਇਹ ਮੋਬਾਈਲ ਮੈਂਟੇਡ ਕਲੋਨੀ ਹੈ ਸਿਕਿਉਰਿਟੀ ਸਿਸਟਮ ਨੂੰ ਲੈ ਕੇ ਹਰ ਤਰ੍ਹਾਂ ਨੂੰ ਲੈ ਕੇ ਲੇਕਿਨ ਉਹ ਰੇ ਸਾਾਨੂੰ ਦੇਖਣ ਨੂੰ ਕੁਝ ਨਹੀਂ ਮਿਲ ਰਿਹਾ ਡੇਲੀ ਦੀਆਂ ਚੋਰੀ ਘਟਨਾਵਾਂ ਹੋ ਰਹੀਆਂ ਡੇਲੀ ਸਨੇਚਿੰਗ ਹੋ ਰਹੀ ਆ ਡੇਲੀ ਲੋਕਾਂ ਨੂੰ ਲੁੱਟ ਲੁੱਟ ਕੇ ਖੋਇਆ ਜਾ ਰਿਹਾ ਲੇਕਿਨ ਅਜੇ ਕਾਨੂੰਨ ਪ੍ਰਸ਼ਾਸਨ ਇਹਦੇ ਉੱਤੇ ਕੁਝ ਵੀ ਆਪਣਾ ਐਕਸ਼ਨ ਨਹੀਂ ਲੈ ਰਿਹਾ ਸਰਕਾਰ ਬਿਲਕੁਲ ਸੁੱਤੀ ਪਈ ਆ ਇੱਧਰ ਸਾਡੇ ਕੰਨੇ ਕਿਸੇ ਦੀ ਨਿਗਾ ਨਹੀਂ ਹੈਗੀ ਸਾਡੇ ਜਿਹੜੇ ਐਮਐਲਏ ਸਾਹਿਬ ਹੈ ਸਾਡੇ ਮੰਤਰੀ ਸਾਹਿਬ ਹੈ ਉਹਨਾਂ ਨੇ ਵੀ ਅਜੇ ਹਜੇ ਕੁਝ ਵੀ ਉਹਨਾਂ ਨੇ ਕਰਿਆ ਨਹੀਂ ਸਾਡੇ ਵਾਸਤੇ ਕੁਝ ਵੀ ਜੇ ਅਸੀਂ ਕੀ ਤੁਹਾਨੂੰ ਜਾਣ ਕਰੀਏ